ਆਹੋ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਇਹ ਇਹ ਉਦੋਂ ਦੱਸਣੀ ਜਦੋਂ ਸ਼ੁਰੂ ਕੀਤੀ।
ਨਹੀਂ, ਹੁਣ ਕਰਤੀ ਆ, ਕਰਤੀ ਆ।
ਚੰਗਾ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਧੰਨਵਾ- ਧੰਨਵਾਦ ਕਰਦਾ ਸਾਰੀ ਸੰਗਤ ਦਾ, ਜੀ ਆਇਆਂ ਨੂੰ ਆਖਦਾ।
ਫਤਿਹ। ਹਾਂਜੀ।
ਇਹ ਮਹਾਰਾਜ ਕਿਰਪਾ ਕਰਨ, ਇਸ ਤਰ੍ਹਾਂ ਭੈਣ ਭਰਾਵਾਂ ਪਿਆਰ ਹੋਵੇ, ਇਸ ਤਰ੍ਹਾਂ ਬੰਦਾ ਬੈਠਾ ਹੋਵੇ, ਉਹਦੀ ਸੱਚ ਕਰਕੇ ਜਾਣਿਓ, ਉਹਦੀ ਜ਼ਿੰਦਗੀ ਦੂਣੀ ਹੋ ਜਾਂਦੀ ਹੈ। ਅੱਜ ਮੈਨੂੰ ਅੱਜ ਮੈਨੂੰ ਇਸ ਤਰ੍ਹਾਂ ਜਾਪਦਾ ਇਹ ਅੱਜ ਮੈਨੂੰ ਇਸ ਤਰ੍ਹਾਂ ਜਾਪਦਾ ਜਿਸ ਤਰ੍ਹਾਂ ਮੈਂ ਅਗਲੇ ਮਹੀਨੇ ਉੱਨੀਆਂ ਸਾਲਾਂ ਦਾ। ਇਹ ਪਿਆਰ ਇਸ ਤਰ੍ਹਾਂ ਹੋਣਾ ਚਾਹੀਦਾ। ਮੈਂ ਇੱਕ ਬੁੱਢਿਆਂ ਦੀ ਕਵਿਤਾ ਜਿਹੜੀ ਆ ਸੁਣਾ ਕੇ ਤੇ ਸਮਾਪਤੀ ਕਰਨੀ। ਕੰਮ ਕਾਰ ਨਹੀਂ ਕਰਦਾ ਬੁੱਢਾ, ਤੁਰਿਆ ਰਹਿੰਦਾ ਈ ਵਿਹਲਾ। ਵਿਹਲੇ ਦੀ ਕੋਈ ਗੱਲ ਨਹੀਂ ਸੁਣਦਾ, ਕਹਿੰਦੇ ਲੋਕ ਸਿਆਣੇ। ਕੰਮ ਨਾ ਕੀਤਾ ਘਰ ਦਾ ਬੁੱਢਿਆ, ਭੁੱਖੇ ਰਹਿਣਗੇ ਈ ਨਿਆਣੇ। ਹਰ ਵੇਲੇ ਤੂੰ ਰਹਿ ਸੋਚਦਾ, ਆ ਗਿਆ ਬਸੰਬਰਪੁਰੇ ਦਾ ਮੇਲਾ। ਕੰਮ ਕਾਰ ਨਹੀਂ ਕਰਦਾ ਕੋਈ, ਤੁਰਿਆ ਫਿਰਦਾ ਵਿਹਲਾ। ਜਿੰਨੇ ਵੇਖੇ ਪਿੰਡਾਂ ਦੇ ਵਿੱਚ ਤੇਰੇ ਵਰਗੇ ਹਾਣੀ, ਪਹਿਲੋਂ ਲਿਆਉਂਦੇ ਖੇਤਾਂ ਚੋਂ ਪੱਠੇ ਤੇ ਬੰਬੀ ਦਾ ਲਾਉਂਦੇ ਪਾਣੀ। ਰੋਟੀ ਖਾਣ ਨੂੰ ਸਭ ਤੋਂ ਗਾੜੀ ਤੇ ਫਿਰ ਵੀ ਆਖੇ ਹੋਇਆ ਕਵੇਲਾ। ਸਾਰੇ ਲੋਕੀ ਕੰਮ ਕਰਦੇ, ਪਾਲਸੋਂ ਬੈਠਾ ਆਣ ਕੇ ਵਿਹਲਾ।
ਉਹ ਵੇਲਾ ਬਹਿ।
ਇਹ ਪੋਤੇ ਪੋਤੀਆਂ ਪੋਤੇ ਪੋਤੀਆਂ ਰਲ ਕੇ ਇੱਕ ਸਾਂਝੀ ਮੀਟਿੰਗ ਬੁਲਾਈ, ਕਹਿੰਦੇ ਕੰਮ ਪੂਰਾ ਨਹੀਂ ਕਰਨਾ।
ਉਹ ਥੋੜੀ ਵਿਹਲਾ ਬੈਠਾ ਵਾ।
ਪੰਜਾਂ ਕਿੱਲਿਆਂ ਦੀ ਖਾਲੀ ਖਾਲ ਕੇ ਬਾਪੂ ਭੰਨੀ ਜਾਵੀਂ ਗਰਨਾ। ਨਿਆਣੇ ਸਾਰੇ ਫੀਸਾਂ ਨੂੰ ਤੜਫਦੇ, ਸੂਬਾ ਨੀ ਦਿੰਦਾ ਧੇਲਾ।
ਹਾਏ ਹਾਏ।
ਸਾਰੇ ਲੋਕ ਸਾਰੇ ਲੋਕੀ ਸਾਰੇ ਲੋਕੀ ਕੰਮ ਕਰਦੇ, ਤੁਰਿਆ ਫਿਰਦਾ ਹੀ ਵਿਹਲਾ।
ਜਿੰਦਾ ਵਾ ਤੇ ਜੇਬਾਂ ਖਾਲੀ ਕਰਤੀਆਂ ਸਾਰੀਆਂ।
ਮੈਂ ਬੇਨਤੀ ਕਰਦਾ, ਦੰਦ ਰਹਿ ਗਏ ਮੇਰੇ ਸਾਰੇ ਤਿੰਨ ਕੁ, ਤੇ ਮੇਰੇ ਨਾਲ ਵੇਖੋ ਕਿੱਡਾ ਪਿਆਰ ਕਰਦੇ ਆ। ਆਪ ਖਾਂਦੇ ਸਾਰੇ ਮਟਰ ਪਨੀਰ ਤੇ ਫੁੱਲ ਗੋਭੀ, ਮੈਨੂੰ ਦਿੰਦੇ ਜੇ ਸੁੱਕਾ ਕਰੇਲਾ। ਸਾਰੇ ਲੋਕੀ ਕੰਮ ਕਰਦੇ ਤੇ ਤੁਰਿਆ ਫਿਰਦਾ ਈ ਵਿਹਲਾ।
ਸੋਹਣੀ ਕਹਾਣੀ।
ਸਾਰੇ ਲੋਕੀ ਕੰਮ ਕਰਦੇ ਤੇ ਤੁਰਿਆ ਫਿਰਦਾ ਈ ਵਿਹਲਾ।
ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਵਾਹਿਗੁਰੂ।
ਬਹੁਤ ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਰਾਣੀ।